ਹਾਂਜੀ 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 ਫਿਰ ਬੋਲੇ ਫਿਰ।
ਚੜ੍ਹਦੀ ਕਲਾ ਜੀ, ਮਹਾਰਾਜ ਦਾ ਨਾਮ ਲੈ ਕੇ ਆਓ ਜੀ, ਬਸ ਕੋਈ ਦਿੱਕਤ ਨਹੀਂ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਸਰਸੇ ਤੋਂ, ਹਰਿਆਣੇ ਤੋਂ ਹਰਿਆਣੇ ਤੋਂ ਆਏ ਨੇ, ਰਾਨੀਆਂ ਤੋਂ ਆਏ ਨੇ। ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਵੀਰ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹੋਏ ਨੇ। ਤੇ ਕਿਸ ਤਰ੍ਹਾਂ ਦਾ ਰਸਤੇ ਦੇ ਵਿੱਚ ਹੈ ਵੀਰ ਜੀ? ਬਾਈਕ ਤੇ ਆਏ ਹੋ ਜੀ?
ਗਿਆਰਾਂ ਬਾਰਾਂ ਜਣੇ ਦੋ ਵੇਚਦੇ ਆ, ਚਾਰ ਦੁਕਾਨ ਆ,
ਠੀਕ ਹੈ ਜੀ।
ਬਾਈਕਾਂ ਲੈ ਕੇ
ਅੱਛਾ, ਹਾਂਜੀ ਹਾਂਜੀ, ਠੀਕ ਆ ਜੀ।
ਰਾਹ ਬੰਦ ਹੋ
ਤੇ ਰਸਤੇ ਦੇ ਵਿੱਚ ਕਿਸ ਤਰ੍ਹਾਂ ਦਾ ਵਾ, ਜਿਸ ਤਰ੍ਹਾਂ ਫੇਕ ਵੀਡੀਓ ਪੈਂਦੀਆਂ, ਰਸਤੇ ਸਾਫ਼ ਹੈ ਬਿਲਕੁਲ? ਮਤਲਬ ਕਿ ਫੇਕ ਵੀਡੀਓ ਨਾਲੋਂ ਆਪਾਂ ਬਚਣਾ ਹੈ ਸਾਰਿਆਂ ਨੇ। ਠੀਕ ਆ ਜੀ। ਤੇ ਤੁਸੀਂ ਹੁਣ ਜਾਓਗੇ ਬਦਰੀਨਾਥ, ਬਦਰੀਨਾਥ ਤੋਂ ਮਾਨਾ ਗਾਉਂ ਵੀ ਹੋ ਕੇ ਆਣਾ ਜੀ। ਠੀਕ ਹੈ ਜੀ।
ਕਰਨਾ ਸਾਰੇ ਬਾਬੇ ਬਣਾ
ਹਾਂ ਬਸ ਜੀ ਬਸ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਵੀਰ ਵੀ ਜਿਹੜੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ, ਇਹ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਜਾ ਰਹੇ ਨੇ। ਕਿੱਥੋਂ ਆਏ ਵੀਰ ਜੀ? ਠੀਕ ਆ ਜੀ, ਕੋਈ ਨਹੀਂ ਕੋਈ ਨਹੀਂ, ਬਸ ਆ ਗਿਆ, ਬਸ ਤੁਹਾਡਾ ਦੋ ਕਿਲੋ ਢਾਈ ਕਿਲੋਮੀਟਰ ਰਹਿ ਗਿਆ ਹੋਰ ਬਸ ਇੱਥੋਂ। ਠੀਕ ਹੈ ਜੀ। ਇਹ ਸਾਡਾ ਅਸੀਂ ਬਿਆਸ ਆ ਰਾਧਾ ਸਵਾਮੀ ਜੀ, ਬਟਾਲਾ ਸਾਡਾ ਅੰਮ੍ਰਿਤਸਰ ਜ਼ਿਲ੍ਹਾ। ਠੀਕ ਹੈ ਜੀ, ਜਾਣੇ ਨਹੀਂ ਆ, ਸਾਡਾ ਅਸੀਂ ਲੋਕਲ ਦੱਸ ਦਈਏ ਤੇ ਫਿਰ ਪਤਾ ਲੱਗ ਜਾਂਦਾ ਸੰਗਤ ਨੂੰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ये मुक्तसर तो है सारी संगत। ये घुड़सवारी वाला बोल रहा है कि रास्ता थोड़ा सा और बढ़िया होना चाहिए, अभी भी बढ़िया है।
ਇਹ ਮੋਗੇ ਦਾ।
ठीक है जी।
ये जो हमारा भाई है ना, मोगे वाला भाई है, वो बोल रहा है कि जो ऋषिकेश से लेके गोविंद घाट तक जो बोल रहे हैं रास्ता ऐसे है, लैंडस्लाइड हो गई है, ऐसे है वैसे है, ऐसी सब फेक बातें हैं। सब रास्ता बढ़िया है, दर्शन करने संगत आ रही है और ज्यादा से ज्यादा संगत आए। वाहिगुरु जी का खालसा, वाहिगुरु।
ਜਿਸ ਤਰ੍ਹਾਂ ਸਾਡੀ ਸਰਕਾਰ ਵੇਖੋ ਜੀ, ਰਸਤਾ ਵੀ ਉਹਨਾਂ ਕੋਲ ਬਣਵਾ ਰਹੇ ਆ ਤੇ ਮਿਸਤਰੀ ਇੱਧਰ ਦੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕੰਮ ਕਰ ਰਹੇ ਨੇ ਇੱਧਰ, ਬਹੁਤ ਵਧੀਆ ਕੰਮ ਕਰ ਰਹੇ ਨੇ, ਰਸਤਾ ਬਣਾ ਰਹੇ ਨੇ ਮਿਸਤਰੀ ਇੱਧਰ ਤੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਪੱਥਰਾਂ ਨੂੰ ਰੋਕਣ ਵਾਸਤੇ ਜਿਹੜਾ ਜਾਲ ਵੱਜ ਰਿਹਾ, ਸਾਡਾ ਮਿਸਤਰੀ ਜਿਹੜਾ ਜਾਲ ਬਣਾ ਰਿਹਾ ਹੈ। ਇਸ ਰਸਤੇ ਥਾਣੀ ਤੁਸੀਂ ਦੇਖ ਸਕਦੇ ਹੋ ਜਿਹੜੇ ਲੈਂਡਸਲਾਈਡਿੰਗ ਹੋਈ ਆ, ਤੇ ਜਿਹੜਾ ਮੇਰੇ ਦੋਸਤ, ਜਿਹੜੇ ਮੇਰੇ ਵੀਰ ਜਾਂ ਜਿਹੜੀ ਸੰਗਤ ਆ ਰਹੀ ਆ, ਉਹ ਕਠਿਨ ਰਸਤਾ ਆਣਾ ਸ਼ਾਰਟਕਟ। ਤੇ ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਸੀ ਉਹ ਰਸਤਾ ਬਿਲਕੁਲ ਨਾਰਮਲ ਸੀ, ਉਸ ਰਸਤੇ ਥਾਣੀ ਆ ਸਕਦੇ ਹੋ। ਜਿਹੜਾ ਜ਼ਿਆਦਾ ਕਠਿਨ ਹੈ, ਠੀਕ ਹੈ ਜੀ, ਤੁਹਾਨੂੰ ਵੀ ਜਿਹੜਾ ਘਰ ਕੋਈ ਨਾ।
ਕੋਈ ਉਡੀਕ ਰਿਹਾ ਹੈ ਤੇ ਵੇਟ ਕਰ ਰਿਹਾ ਤੁਹਾਡੀ ਤੁਹਾਡੇ ਵਾਸਤੇ। ਤੇ ਤੁਸੀਂ ਜਿਹੜਾ ਵਾ ਬਿਲਕੁਲ ਨਾਰਮਲ ਰਸਤੇ ਥਾਣੀ ਆ ਵੀ ਤੁਸੀਂ ਦੇਖ ਸਕਦੇ ਹੋ, ਇਹ ਝਰਨਾ ਲੰਘਦਾ ਇੱਧਰ ਥਾਣੀ ਤੇ ਦੇਖ ਸਕਦੇ ਹੋ ਤੁਸੀਂ। ਇਹ ਰਸਤੇ ਦੇ ਵਿੱਚੋਂ ਜਦੋਂ ਪੂਰਾ ਵਧੀਆ ਰਸਤਾ ਬਣਿਆ ਹੋਇਆ ਸੀ। ਗੁਰੂ ਪਿਆਰੀ ਸਾਧ ਸੰਗਤ ਜੀ ਜਾ ਰਹੀ ਹੈ ਉੱਪਰ ਦਰਸ਼ਨ ਵਾਸਤੇ। ਕਿੱਥੋਂ ਆਏ ਵੀਰ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਜੀ? ਇਹ ਮਾਨਸਾ ਤੋਂ ਆਏ ਨੇ ਜੀ, ਇਹ ਸਿੱਧੂ ਮੂਸੇਵਾਲੇ ਦੇ ਲਾਗੋਂ। ਠੀਕ ਆ ਜੀ, ਠੀਕ ਆ ਜੀ। ਇੱਧਰ ਆਪਣੇ ਭਾਈ ਸਾਹਿਬ ਨੇ ਦਰਸ਼ਨ ਦੀਦਾਰੇ ਕਰਕੇ ਆ ਗਏ ਨੇ। ਕਿਸ ਤਰ੍ਹਾਂ ਦਾ ਰਿਹਾ ਉੱਪਰ ਮਾਹੌਲ ਜੀ? ਠੀਕ ਹੈ ਜੀ, ठीक है जी, ठीक ठीक है। आप कहाँ से आए? पुणे से आए हैं ये। ਬਹੁਤ ਵਧੀਆ ਸਿਟੀ ਹੈ। ਤੇ ਸਾਡੇ ਵੀਰ ਜੀ ਦਰਸ਼ਨ ਦੀਦਾਰਿਆਂ ਲਈ ਜਾ ਰਹੇ ਨੇ ਉੱਪਰ। ਠੀਕ ਹੈ ਜੀ, ਬਿਲਕੁਲ ਹੀ ਸਾਹ ਲੈ ਲੈ ਕੇ। ਕਿੱਥੋਂ ਆਏ ਵੀਰ ਜੀ ਤੁਸੀਂ? ਇਹ ਬਰਨਾਲੇ ਤੋਂ ਆਏ ਨੇ, ਆਪਣੇ ਪੰਜਾਬ ਚੋਂ। ਤੇ ਸਾਡੇ ਭੈਣ ਜੀ ਵੀ ਇਹਨਾਂ ਦੇ ਨਾਲ ਹੀ ਆ। ਠੀਕ ਹੈ ਜੀ, ਇਹ ਦਰਸ਼ਨ ਦੀਦਾਰੇ ਵਾਸਤੇ ਜਾ ਰਹੇ ਨੇ। ਤੇ ਰਸਤੇ ਦੇ ਵਿੱਚ ਕਿਸ ਤਰ੍ਹਾਂ ਦਾ ਸੀ, ਜਿਸ ਤਰ੍ਹਾਂ ਦੀਆਂ ਫੇਕ ਵੀਡੀਓ ਆਉਂਦੀਆਂ, ਸਹੀ ਰਸਤਾ ਸੀ ਜਾਂ ਵੈਸੇ? ਠੀਕ ਹੈ ਜੀ, ਧੰਨਵਾਦ ਜੀ। ये हमारी सिस्टर भी जो आए हुए हैं, कहाँ से आए हो आप? अच्छा, ये सेम महाराष्ट्र से आए हुए हैं। कैसा रहा अभी नीचे से अभी आने का? अच्छा था। ठीक है, अब चलते जाओ। <laughs> ये घोड़े पे आ रहे हैं। यात्री जो अभी गुरु गुरुद्वारा गुरु गोविंद धाम के लिए जा रहे हैं दर्शन करने के लिए। कैसा रहा सफर नीचे से ऊपर तक? अच्छा है। कहाँ से आए हो आप? ये गोवा से आए हुए हैं। ठीक है जी, ओके। ये सरकार की तरफ से जो काम कर रहे हैं मिस्त्री, और ये रास्ता बना रहे हैं। ये अभी खाना, इनका खाने का टाइम हुआ है, खाना खा रहे हैं, उसके बाद फिर अपना कंटिन्यू काम के लिए लग जाएंगे।